ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਰਸੂਲਪੁਰ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਲੁਧਿਆਣਾ। ਬਾਈ ਕੋਲ ਦੋ ਗਾਵਾਂ, ਇੱਕ ਤੋਕੜ ਗੱਭਣ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ ਜੀ। ਬਾਕੀ ਬਾਈ ਦਾ ਨੰਬਰ ਆਪਾਂ ਲਾਵਾਂਗੇ ਸਕਰੀਨ ਤੇ। ਭਰਾ, ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ?
ਨਾਮ ਜਸਵੀਰ ਸਿੰਘ।
ਪਿੰਡ?
ਪਿੰਡ ਰਸੂਲਪੁਰ ਮੱਲਾ, ਜ਼ਿਲ੍ਹਾ ਲੁਧਿਆਣਾ ਜੀ।
ਜ਼ਿਲ੍ਹਾ? ਠੀਕ ਹੈ। ਹਾਂਜੀ, ਠੀਕ ਹੈ ਜੀ।
ਤਹਿਸੀਲ ਜਗਰਾਉਂ।
ਪਹਿਲੀ ਵੈੜ ਦੀ ਦੱਸੋ ਜਾਣਕਾਰੀ।
ਹਾਂਜੀ, ਇਹ ਮਹੀਨੇ ਕੁ ਦੀ ਸੂਈ ਹੋਈ ਹੈ ਜੀ।
ਹਾਂਜੀ।
ਇਹਦੇ ਕੋਲ ਥੱਲੇ ਦਸ ਕਿਲੋ ਦੁੱਧ, ਕੋਈ ਨੌ ਮੰਨ ਕੇ ਲੈ ਲੇ, ਕੁਛ ਵੀ ਲੈ ਲੇ।
ਠੀਕ ਹੈ ਜੀ। ਹਾਂਜੀ, ਰੇਟ ਭਰਾ ਦਾ?
ਤੇ ਠੰਡੀ ਸੀਲ ਬਹੁਤ ਆ।
ਠੀਕ ਹੈ ਜੀ।
ਲਓ।
ਰੇਟ ਜੀ ਦਾ?
ਰੇਟ ਜੀ ਇਹਦਾ ਪੈਂਤੀ ਹਜ਼ਾਰ ਰੁਪਇਆ।
ਠੀਕ ਹੈ, ਪੈਂਤੀ ਹਜ਼ਾਰ। ਤੇ ਬੱਚਾ ਕੀ ਹੈ ਜੀ ਮਗਰ?
ਹਾਂਜੀ, ਮਗਰ ਜੀ ਬੱਸਾ।
ਬੱਸਾ।
ਹਾਂਜੀ, ਉਹ ਖੜਾ
ਆ ਦੇਖੋ ਜੀ ਬੱਚਾ। ਠੀਕ ਹੈ ਜੀ। ਹਾਂਜੀ ਬਾਈ, ਤੋਰ ਦੋ, ਤੋਰ ਭਰਾ, ਚੈੱਕ ਕਰ ਸਕਦੇ ਹੋ ਤੋਰਾ ਤਾਰਾ ਕਰਮਾਂ ਵਾਲੀ ਦਾ।
ਸੋ।
ਲਓ ਜੀ।
ਹਾਂਜੀ, ਠੰਡੀ ਸੀਲ ਤਾਂ ਪੂਰੀ ਆ ਜੀ, ਜਿਵੇਂ ਮਰਜ਼ੀ ਚੋਈ ਜਾਵੇ, ਦੋਨੇ ਪਾਸੇ ਬਹਿ ਕੇ ਚੋਰੇ, ਕੋਈ ਗੱਲ ਫੁੱਲ ਕਰਾ।
ਠੀਕ ਹੈ ਜੀ, ਠੀਕ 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 ਹੈ ਜੀ, ਠੀਕ ਹੈ। ਲਓ ਭਰਾ, ਰੇਟ ਬਾਈ ਨੇ ਬਿਲਕੁਲ ਜਾਇਜ਼ ਹੀ ਮੰਗਿਆ, ਚਾਹੇ ਦੋ ਡੰਗ ਚੋ ਕੇ ਲੈ ਜੀ ਅਗਲਾ।
ਹਾਂਜੀ ਹਾਂਜੀ, ਭਾਵੇਂ ਦੋ ਡੰਗ ਚੋਵੇ, ਭਾਵੇਂ ਚਾਰ ਡੰਗ ਚੋਵੇ।
ਠੀਕ ਹੈ, ਠੀਕ। ਲਓ ਭਰਾ, ਚੈੱਕ ਕਰ ਸਕਦੇ ਹੋ।
ਹਾਂਜੀ,
ਠੀਕ ਹੈ ਜੀ, ਬੰਦ ਦੋ। ਹਾਂਜੀ ਬਾਈ, ਅਗਲੀ ਵੈੜ ਦੀ ਦੱਸੋ ਜਾਣਕਾਰੀ।
ਅਗਲੀ ਵਾਰ ਜੀ ਦੁੱਧ ਹੈਗਾ ਇਹਦੇ ਥੱਲੇ ਛੇ ਕਿਲੋ ਜੀ, ਛੇ ਤੇ ਛੇ ਤੋਂ ਉੱਤੇ ਆਊ, ਆਪਾਂ ਛੇ ਕਿਲੋ ਕਹਿੰਦੇ ਆ ਜੀ, ਪਰ ਤਿੰਨ ਮਹੀਨਿਆਂ ਦੀ ਚੈੱਕ ਪਾਸ ਹੈ, ਤਿੰਨ ਮਹੀਨਿਆਂ ਤੋਂ ਉੱਤੇ ਹੋ ਗਈ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਰੇਟ
ਰੇਟ ਜੀ ਇਹਦਾ ਹੈਗਾ ਜੀ ਸੈਂਤੀ ਹਜ਼ਾਰ ਰੁਪਈਆ।
ਸੈਂਤੀ ਹਜ਼ਾਰ।
ਹਾਂਜੀ, ਠੰਡੀ ਸੀਲ ਇਹ ਵੀ ਬਹੁਤ ਆ, ਦੋਨੇ ਪਾਸੇ ਬਹਿ ਕੇ ਜਿਵੇਂ ਮਰਜ਼ੀ ਚੋਈ ਚੱਲੇ ਹੈ।
ਛੋਟੀ ਚੈੱਕ ਕਰਵਾਈ, ਅਗਲਾ ਚੈੱਕ ਕਰਵਾ ਦੇ, ਅਗਲਾ ਚੈੱਕ ਕਰ, ਛੋਟੀ ਚੈੱਕ ਕਰਵਾਈ ਵੀਰ, ਤਿੰਨ ਮਹੀਨਿਆਂ ਦੀ।
ਹਾਂਜੀ, ਅਗਲਾ ਚੈੱਕ ਕਰਾ ਸਕਦਾ ਜਿਵੇਂ ਮਰਜ਼ੀ। ਹਾਂਜੀ, ਆਪਣੀ ਕਰਾਈ।
ਠੀਕ ਹੈ ਜੀ।
ਹਾਂਜੀ, ਤਿੰਨ ਮਹੀਨਿਆਂ ਤੋਂ ਉੱਤੇ ਹੀ ਹੋ ਗਏ ਦਿਨ।
ਲਓ ਭਰਾ, ਤੋਕੜ ਗੱਭਣ। ਠੀਕ ਹੈ ਜੀ।
ਹਾਂਜੀ
ਰੇਟ ਬਾਈ ਨੇ ਆਪਾਂ ਨੂੰ ਦੱਸਤਾ। ਠੀਕ ਹੈ ਜੀ। ਤੋਰਾ ਤਾਰਾ ਤੁਹਾਡੇ ਸਾਹਮਣੇ, ਮੋੜ ਲਓ ਜੀ।
ਹਾਂਜੀ,
ਲਓ ਜੀ, ਕਾਰਡ ਸੋਹਣੀ ਆ।
ਜਦੋਂ ਮਰਜ਼ੀ ਚੈੱਕ ਕਰਾਵੇ, ਘਰੇ ਚੋਵੇ, ਜਦੋਂ ਮਰਜ਼ੀ ਆ ਕੇ ਬੰਦਾ।
ਲਓ ਜੀ, ਕਿਸੇ ਨੇ ਘੱਟ ਪੈਸੇ ਲਾਉਣੇ ਆ ਤਾਂ ਬਿਲਕੁਲ। ਠੀਕ ਹੈ ਜੀ, ਠੀਕ ਹੈ ਜੀ। ਲਓ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ।
ਹਾਂਜੀ।
ਠੀਕ ਹੈ ਜੀ, ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ ਚ। Okay, bye.